ਪ੍ਰਮੁੱਖ ਬਾਰਾਂ ਜੋਤਿਰਲਿੰਗਾਂ ਵਿੱਚੋਂ ਇੱਕ ਹਿਮਾਲਿਆ ਵਿੱਚ ਸਥਿਤ ਸ਼੍ਰੀ kedarnath ਧਾਮ ਦੇ ਦਰਵਾਜ਼ੇ ਅੱਜ ਸਵੇਰੇ ਪੂਰੀਆਂ ਰਸਮਾਂ ਅਤੇ ਵੈਦਿਕ ਮੰਤਰਾਂ ਦੇ ਜਾਪ ਨਾਲ ਖੁੱਲ੍ਹ ਗਏ। ਮੰਦਰ ਦੇ ਦਰਵਾਜ਼ੇ ਖੁੱਲ੍ਹਣ ਦੇ ਸ਼ੁਭ ਮੌਕੇ ਉੱਤੇ ਮੁੱਖ ਮੰਤਰੀ pushkar singh dhami ਅਤੇ ਉਹਨਾਂ ਦੀ ਪਤਨੀ ਗੀਤਾ ਧਾਮੀ ਬਾਬਾ kedarnath ਦੇ ਦਰਸ਼ਨਾਂ ਲਈ ਮੌਜੂਦ ਰਹੇ। ਇਸ ਤੋਂ ਪਹਿਲਾਂ ਅੱਜ ਸਵੇਰੇ ਮੁੱਖ ਮੰਤਰੀ ਨੇ ਆਪਣੇ ਐਕਸ ਹੈਂਡਲ ਉੱਤੇ ਇਸ ਸੰਬੰਧ ਵਿੱਚ ਲਿਖਿਆ, ਜੈ ਬਾਬਾ ਕੇਦਾਰ, ਚਾਰ ਧਾਮ ਯਾਤਰਾ ਦੋ ਹਜ਼ਾਰ ਚੌਵੀ ਉੱਤੇ ਸਾਰੇ ਸ਼ਰਧਾਲੂਆਂ ਦਾ ਹਾਰਦਿਕ ਸਵਾਗਤ ਅਤੇ ਧੰਨਵਾਦ। ਆਪ ਸਭ ਨੂੰ ਬੇਨਤੀ ਹੈ ਕਿ ਯਾਤਰਾ ਦੌਰਾਨ ਸਫਾਈ ਦਾ ਵਿਸ਼ੇਸ਼ ਧਿਆਨ ਰੱਖਿਆ ਜਾਵੇ। ਸਿੰਗਲ ਯੂਜ਼ ਪਲਾਸਟਿਕ ਦੀ ਵਰਤੋਂ ਕਰਨ ਤੋਂ ਬਚੋ। ਸਾਡੀ ਸਰਕਾਰ ਵੱਲੋਂ ਚਾਰ ਧਾਮ ਵਿੱਚ ਆਉਣ ਵਾਲੇ ਬਜ਼ੁਰਗਾਂ, ਔਰਤਾਂ ਅਤੇ ਬੱਚਿਆਂ ਦੀ ਸੁਰੱਖਿਆ ਲਈ ਵਿਸ਼ੇਸ਼ ਪ੍ਰਬੰਧ ਕੀਤੇ ਗਏ ਹਨ। ਉਹਨਾਂ ਨੇ ਲਿਖਿਆ ਕਿ ਅੱਜ ਅਕਸ਼ੇ ਤ੍ਰਿਤੀਆ ਦੇ ਸ਼ੁਭ ਦਿਹਾੜੇ ਦੇ ਉੱਤੇ ਸ਼੍ਰੀ kedarnath ਧਾਮ, ਸ਼੍ਰੀ ਯਮੁਨਾ ਜੋਤੀ ਧਾਮ ਅਤੇ ਸ਼੍ਰੀ ਗੰਗੋਤਰੀ ਧਾਮ ਦੇ ਦਰਵਾਜ਼ੇ ਪੂਰੇ ਰੀਤੀ ਰਿਵਾਜ਼ਾਂ ਨਾਲ ਦਰਸ਼ਨਾਂ ਦੇ ਲਈ ਖੋਲ੍ਹ ਦਿੱਤੇ ਜਾਣਗੇ। ਸਾਰੇ ਸ਼ਰਧਾਲੂਆਂ ਦਾ ਚਾਰ ਧਾਮ ਯਾਤਰਾ ਲਈ ਹਾਰਦਿਕ ਸਵਾਗਤ ਅਤੇ ਧੰਨਵਾਦ। ਕੱਲ੍ਹ ਸ਼ਾਮ ਨੂੰ ਉਹਨਾਂ ਨੇ ਇੱਕ ਹੋਰ ਪੋਸਟ ਆ ਜਿਹੜੀ ਉਹ ਸਾਂਝੀ ਕੀਤੀ ਸੀ ਅਤੇ ਕਿਹਾ ਸੀ ਕਿ ਕੇਦਾਰਪੁਰੀ ਹੈ ਤਿਆਰ, ਜੈ ਸ਼੍ਰੀ ਕੇਦਾਰ। ਤਾਂ ਵੱਡੀ ਗਿਣਤੀ ਵਿੱਚ ਸ਼ਰਧਾਲੂ ਨੇ ਜਿਹੜੇ ਉਹ ਵੀ kedarnath ਧਾਮ ਦਰਸ਼ਨਾਂ ਦੇ ਲਈ ਪਹੁੰਚੇ ਨੇ। ਤਾਂ ਕਈ ਮਹੀਨੇ ਇਹ ਯਾਤਰਾ ਜਿਹੜੀ ਉਹ ਜਾਰੀ ਰਹਿੰਦੀ ਹੈ। ਬਹੁਤ ਹੀ ਮੁਸ਼ਕਿਲ ਭੂਗੋਲਿਕ ਹਾਲਾਤਾਂ ਨਾਲ ਜੂਝਦੇ ਹੋਏ ਸ਼ਰਧਾਲੂ ਨੇ ਜਿਹੜੇ ਉਹ kedarnath ਧਾਮ ਦਰਸ਼ਨਾਂ ਦੇ ਲਈ ਪਹੁੰਚਦੇ ਨੇ। ਇਸ ਦੇ ਨਾਲ ਹੀ ਹੋਰ ਵੱਖ-ਵੱਖ ਇਲਾਕਿਆਂ ਤੋਂ ਵੀ ਸੰਗਤ ਆ ਜਿਹੜੀ ਉਹ ਵੱਡੀ ਗਿਣਤੀ ਦੇ ਵਿੱਚ kedarnath ਆਉਂਦੀ ਹੈ। ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਵਿਦੇਸ਼ਾਂ ਦੀ ਧਰਤੀ ਤੋਂ ਵੀ kedarnath ਆਉਂਦੇ ਨੇ। ਤਾਂ ਦਰਵਾਜ਼ੇ ਨੇ ਜਿਹੜੇ ਉਹ ਮੰਦਿਰ ਦੇ ਖੁੱਲ੍ਹ ਗਏ ਨੇ। ਤਾਂ ਹੁਣ ਲੱਖਾਂ ਸ਼ਰਧਾਲੂ ਨੇ ਜਿਹੜੇ ਉਹ ਦਰਸ਼ਨ ਕਰਨ ਦੇ ਲਈ kedarnath ਪਹੁੰਚਣਗੇ। ਪ੍ਰਮੁੱਖ ਬਾਰਾਂ ਜੋਤਿਰਲਿੰਗਾਂ ਵਿੱਚੋਂ ਇੱਕ ਹਿਮਾਲਿਆ ਵਿੱਚ ਸਥਿਤ ਸ਼੍ਰੀ kedarnath ਧਾਮ ਦੇ ਦਰਵਾਜ਼ੇ ਅੱਜ ਸਵੇਰੇ ਪੂਰੀਆਂ ਰਸਮਾਂ ਅਤੇ ਵੈਦਿਕ ਮੰਤਰਾਂ ਦੇ ਜਾਪ ਨਾਲ ਖੁੱਲ੍ਹ ਗਏ। ਮੰਦਰ ਦੇ ਦਰਵਾਜ਼ੇ ਖੁੱਲ੍ਹਣ ਦੇ ਸ਼ੁਭ ਮੌਕੇ ਉੱਤੇ ਮੁੱਖ ਮੰਤਰੀ pushkar singh dhami ਅਤੇ ਉਹਨਾਂ ਦੀ ਪਤਨੀ ਗੀਤਾ ਧਾਮੀ ਬਾਬਾ kedarnath ਦੇ ਦਰਸ਼ਨਾਂ ਲਈ ਮੌਜੂਦ ਰਹੇ। ਇਸ ਤੋਂ ਪਹਿਲਾਂ ਅੱਜ ਸਵੇਰੇ ਮੁੱਖ ਮੰਤਰੀ ਨੇ ਆਪਣੇ ਐਕਸ ਹੈਂਡਲ ਉੱਤੇ ਇਸ ਸੰਬੰਧ ਵਿੱਚ ਲਿਖਿਆ, ਜੈ ਬਾਬਾ ਕੇਦਾਰ, ਚਾਰ ਧਾਮ ਯਾਤਰਾ ਦੋ ਹਜ਼ਾਰ ਚੌਵੀ ਉੱਤੇ ਸਾਰੇ ਸ਼ਰਧਾਲੂਆਂ ਦਾ ਹਾਰਦਿਕ ਸਵਾਗਤ ਅਤੇ ਧੰਨਵਾਦ। ਆਪ ਸਭ ਨੂੰ ਬੇਨਤੀ ਹੈ ਕਿ ਯਾਤਰਾ ਦੌਰਾਨ ਸਫਾਈ ਦਾ ਵਿਸ਼ੇਸ਼ ਧਿਆਨ ਰੱਖਿਆ ਜਾਵੇ। ਸਿੰਗਲ ਯੂਜ਼ ਪਲਾਸਟਿਕ ਦੀ ਵਰਤੋਂ ਕਰਨ ਤੋਂ ਬਚੋ। ਸਾਡੀ ਸਰਕਾਰ ਵੱਲੋਂ ਚਾਰ ਧਾਮ ਵਿੱਚ ਆਉਣ ਵਾਲੇ ਬਜ਼ੁਰਗਾਂ, ਔਰਤਾਂ ਅਤੇ ਬੱਚਿਆਂ ਦੀ ਸੁਰੱਖਿਆ ਲਈ ਵਿਸ਼ੇਸ਼ ਪ੍ਰਬੰਧ ਕੀਤੇ ਗਏ ਹਨ।
ਉਹਨਾਂ ਨੇ ਲਿਖਿਆ ਕਿ ਅੱਜ ਅਕਸ਼ੇ ਤ੍ਰਿਤੀਆ ਦੇ ਸ਼ੁਭ ਦਿਹਾੜੇ ਦੇ ਉੱਤੇ ਸ਼੍ਰੀ kedarnath ਧਾਮ, ਸ਼੍ਰੀ ਯਮੁਨਾ ਜੋਤੀ ਧਾਮ ਅਤੇ ਸ਼੍ਰੀ ਗੰਗੋਤਰੀ ਧਾਮ ਦੇ ਦਰਵਾਜ਼ੇ ਪੂਰੇ ਰੀਤੀ ਰਿਵਾਜ਼ਾਂ ਨਾਲ ਦਰਸ਼ਨਾਂ ਦੇ ਲਈ ਖੋਲ੍ਹ ਦਿੱਤੇ ਜਾਣਗੇ। ਸਾਰੇ ਸ਼ਰਧਾਲੂਆਂ ਦਾ ਚਾਰ ਧਾਮ ਯਾਤਰਾ ਲਈ ਹਾਰਦਿਕ ਸਵਾਗਤ ਅਤੇ ਧੰਨਵਾਦ। ਕੱਲ੍ਹ ਸ਼ਾਮ ਨੂੰ ਉਹਨਾਂ ਨੇ ਇੱਕ ਹੋਰ ਪੋਸਟ ਆ ਜਿਹੜੀ ਉਹ ਸਾਂਝੀ ਕੀਤੀ ਸੀ ਅਤੇ ਕਿਹਾ ਸੀ ਕਿ ਕੇਦਾਰਪੁਰੀ ਹੈ ਤਿਆਰ, ਜੈ ਸ਼੍ਰੀ ਕੇਦਾਰ। ਤਾਂ ਵੱਡੀ ਗਿਣਤੀ ਵਿੱਚ ਸ਼ਰਧਾਲੂ ਨੇ ਜਿਹੜੇ ਉਹ ਵੀ kedarnath ਧਾਮ ਦਰਸ਼ਨਾਂ ਦੇ ਲਈ ਪਹੁੰਚੇ ਨੇ। ਤਾਂ ਕਈ ਮਹੀਨੇ ਇਹ ਯਾਤਰਾ ਜਿਹੜੀ ਉਹ ਜਾਰੀ ਰਹਿੰਦੀ ਹੈ। ਬਹੁਤ ਹੀ ਮੁਸ਼ਕਿਲ ਭੂਗੋਲਿਕ ਹਾਲਾਤਾਂ ਨਾਲ ਜੂਝਦੇ ਹੋਏ ਸ਼ਰਧਾਲੂ ਨੇ ਜਿਹੜੇ ਉਹ kedarnath ਧਾਮ ਦਰਸ਼ਨਾਂ ਦੇ ਲਈ ਪਹੁੰਚਦੇ ਨੇ। ਇਸ ਦੇ ਨਾਲ ਹੀ ਹੋਰ ਵੱਖ-ਵੱਖ ਇਲਾਕਿਆਂ ਤੋਂ ਵੀ ਸੰਗਤ ਆ ਜਿਹੜੀ ਉਹ ਵੱਡੀ ਗਿਣਤੀ ਦੇ ਵਿੱਚ kedarnath ਆਉਂਦੀ ਹੈ। ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਵਿਦੇਸ਼ਾਂ ਦੀ ਧਰਤੀ ਤੋਂ ਵੀ kedarnath ਆਉਂਦੇ ਨੇ। ਤਾਂ ਦਰਵਾਜ਼ੇ ਨੇ ਜਿਹੜੇ ਉਹ ਮੰਦਿਰ ਦੇ ਖੁੱਲ੍ਹ ਗਏ ਨੇ, ਤਾਂ ਹੁਣ ਲੱਖਾਂ ਸ਼ਰਧਾਲੂ ਨੇ ਜਿਹੜੇ ਉਹ ਦਰਸ਼ਨ ਕਰਨ ਦੇ ਲਈ kedarnath ਪਹੁੰਚਣਗੇ।